ਕਿੱਟ ਮੈਂ ਐਮਪੀਏ ਸੇ ਕਰ ਦੋ ਬਲਦਪੀਰ ਨੂੰ ਅਸੀਂ ਕਰ ਦੋ ਲੋਕਲ ਨਾਗਰਿਕਾਂ ਨੂੰ ਦਿੰਨਾ 15 20 ਕਿੱਟ ਮੈਂ ਇੱਕ ਮੈਂ ਦਿੰਨਾ ਕਿ ਤਿੰਨ ਪੀੜੀਆਂ ਦੀ ਪੜਾਅ ਇਕੱਠੀ ਹੋ ਰਹੀ ਪਈ ਹੈ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੜਾਪਾ ਖਾ ਗਏ ਉਪਰਾਹ ਸਦਨ ਦਾ 15 20 ਕਿੱਟ ਲਈ ਮੌਕਾ ਮੈਂ ਦੇ ਦੇਣਾ ਛੇ ਕੀ ਕਮਾਈ ਲੋ ਛੇ ਨਾਰੇ ਲਾ ਲੋ ਛੇ ਜਿਵੇਂ ਮਾਰਦੀ ਕਾਲਿਓ 15 20 ਕਿੱਟ ਦੀ ਮਾਇਕਾ ਤੋੜ ਦੇ ਹਵਾਲ करना मिलता है ये प्यार कमाते पहल लोगों ने दिल जगह बनानी हकूमत वो करते हैं जिनका दिलों पर राज होता है जू कहने को तो मुर्गे के सर पे भी ताज होता है ये थोड़ा प्यार है ये तरतालीस हजार नौकरियां लेके तो सामने खड़ा नौ साल नब्बे परसेंट ध्यान बिजली के दिल जीरो करके सामने खड़ा राशन कार्ड ਰਾਸ਼ਨ ਜਿਹੜਾ ਘਰ-ਘਰ ਰਾਸ਼ਨ ਆਉਂਦਾ ਉਹ ਘਰ-ਘਰ ਆਪ ਆਪ ਉਹਦਾ ਹੁਣ ਰਾਸ਼ਨ ਜਿਹੜਾ ਜਿਵੇਂ ਤੁਸੀਂ ਕਹੋਗੇ ਉਹਨੇ ਵਜੇ ਕਲਾਸਰ ਪਹੁੰਚੂਗਾ ਕੜਕ ਲੈਣੀ ਹੈ ਕੜਕ ਲੈ ਲਊ ਆਟਾ ਲੈਣਾ ਆਟਾ ਲੈ ਲਓ ਉਹ ਦੇਖੋ ਜਿਹੜੀ ਕਣਕ ਅੱਜ ਅੱਜ ਮੰਡੀ ਚਾਹੀਏ ਉਹ 10 ਦਿਨ ਬਾਅਦ ਰਾਸ਼ਨ ਜਿਹੜੇ ਜਿਹੜੇ ਜਿਲ੍ਹੇ ਕਾ ਨੂੰ ਰਾਸ਼ਨ ਮਿਲਦਾ ਉਹ 10 ਦਿਨ ਬਾਅਦ ਹੋਈ ਕੜਕ 10 ਦਿਨ ਬਾਅਦ ਨਿਕਲ ਕੇ ਹੋਊਗੀ ਜਿਹੜੀ ਕਣਕ ਦਾ ਆਟਾ ਮੈਂ ਖਾਣਾਂ ਉਥੇ ਕਣਕ ਦਾ ਤਾਂ ਤੁਸੀਂ ਕਰੋਗੇ ਇਹ ਨਹੀਂ ਫਰੈਸ਼ ਕਣਕ ਮਿਲੂਗੀ ਪਹਿਲਾਂ ਰੇਤੇ ਵਾਲੀ ਸੁੱਸੀ ਵਾਲੀ ਬਦਲ ਕੇ ਹਲਕੀ ਨਾਲ ਕਰਦੇ ਜਿੰਦਾਬਾਦ ਜਿੰਦਾਬਾਦ ਫਿਰ ਵੀ ਖੇਤਾਂ ਵਾਲੀ ਬਿਜਲੀ ਦੀ ਕਮੀ ਕਦੀ ਨਹੀਂ ਆਈ ਨਹਿਰਾ ਕੱਸੀਆਂ 'ਚ ਪਾਣੀ ਆਉਂਦਾ ਹੈ ਕੋਈ ਕੰਦਾ 35 ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਥੇ ਕੋਈ ਕੰਦਾ 20 ਸਾਲ ਬਾਅਦ ਕੱਸੀਆਂ 'ਚ ਪਾਣੀ ਦੇਖਿਆ ਦੇ ਨਾਲੇ ਬਿਜਲੀਾਂ ਨੂੰ ਇਹ ਕਹਿਆ ਹੈ ਕਿ ਜਦੋਂ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ 9 ਤੋਂ 5 ਵਜੇ ਤੱਕ ਕਿਸਾਨ ਦਾ ਦਫ਼ਤਰ ਰਾਤ ਨੂੰ 2 ਵਜੇ ਆਉਂਦੀ ਬਿਜਲੀ 2 ਵਜੇ ਆਉਂਦੀ ਇਹਨਾਂ ਪਹਿਲਾਂ ਸੌ ਸਕਦੇ ਨਮਾਜ਼ ਚ ਮੈਂ ਕਿਹਾ ਬਿਜਲੀ ਦਿਨੇ ਦੇਣੀ ਹੈ ਤਾਂ ਕਿ ਕਿਸਾਨ ਵੀ ਦਿਨੇ ਆਪਣੀ ਫਸਲ ਦੇ ਵਿੱਚ ਆਪਣੀ ਪਾਣੀ ਲਾ ਕੇ ਸਾਮ ਨੂੰ ਆਪਣੇ ਘਰ ਜਾਂ ਆਪਣੇ ਪਰਿਵਾਰ ਨਾਲ ਉਸੇ ਸਾਥ ਸੌਵੇ। ਜੀ ਬੰਦ ਕਰਨੀ ਬੈਠੇ ਨੇ ਲੈਟਰ ਮੋਟਰਾਂ ਬੰਦ ਰਹੇ ਨੇ ਮੈਂ ਥਿਆ ਹੀ ਕਰਨਾ ਤੇਹੀ ਬਿਜਲੀ ਵਾਲਿਆਂ ਨੂੰ ਉਹ ਵੇਖਿਆ ਮੈਂ ਕਿ ਅੱਧ ਤੱਕ ਜਿੰਨੇ ਨੂੰ ਟੁੱਟਨੇ 2 ਘੰਟੇ ਵਰਤਾਂਟਾ ਕੱਟ ਕੇ ਫੇਰ 2 ਘੰਟੇ ਵਰਤਾਂਟਾ ਉਹ ਵੇਖਿਆ ਤੁਸੀਂ ਸਿੱਧੀ 11 12 ਘੰਟੇ ਲਗਾਤਾਰ ਦਿਓ ਕੋਈ ਕੋਈ ਕਿਸਾਨ ਅੰਨਾ ਕਮਰਾ ਨਹੀਂ ਹੈਗਾ ਵੀ ਆਪਣੀਆਂ ਮੱਤਾਂ ਦੇ ਉੱਤੋਂ ਵੀ ਪਾਣੀ ਕਰ ਲੂਗਾ ਮੱਤਾਂ ਤੋਂ ਆਪ ਹੀ ਪੁੱਛਣੀ ਪੈਣੀ ਤੇ ਨਾ ਫਿਰ तो इस करके तुम बिजली बंद करके यानी कि मोटर बंद करके घरे चलो फिर ला लेंगे उड़ा ने उही तो थे ने उ कैंपर ने उही गेटने हो बिजली आने लग गई नीयत साफ है धर्म के नाते जाति के नाते मोटर मंग लेंगे इन्हें गए आप सारे की तरक्की कराए असी अपन ईदा असी अपन संकर असी अपन रामनवामी ਅਸੀਂ ਆਪਣੀਆਂ ਹਨੂਮਾਨ ਜੈਤਿਆਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀ ਜਿਹੜੇ ਕ੍ਰਿਸਮਸ ਦੇ ਪਿਆਰ ਨੇ ਸਾਰੇ ਇਕੱਠੇ ਮਨਾਉਣੇ ਆ ਜੀ ਅਸੀਂ ਸਾਡਾ ਭਾਈਚਾਰਕ ਕੋਈ ਤੋੜ ਨਹੀਂ ਸਕਦਾ ਕਿਤੇ ਨਹੀਂ ਪਾ ਸਕਦਾ ਕੋਈ ਸਾਕੇ ਨਾ ਫੋਟੋ ਖੜਾਇਆ ਮੈਂ ਤਾਂ ਲੱਗੀ ਕਰਨਾ ਮੈਨੂੰ ਕਹਿੰਦੇ ਸੁਪਰੀਮ ਕੋਰਟ ਚ ਜਾਣਾ ਪੈਂਦਾ ਅਰਵਿੰਦ ਕੇਲੀਵਾਲ ਦੀ ਗੇਂਸ ਕਰਦਾ ਮੇਰੇ ਕਿੰਨੇ ਬਾਰੇ ਹੋਰ ਤਾਂ ਕਿੰਨੀਆਂ ਮੈਨੂੰ ਜਾਣਾ ਪੈਂਦਾ ਗੁਜਰਾਤ ਵੀ ਜਾਉਂਗਾ ਦਿੱਲੀ ਵੀ ਜਾਉਂਗਾ ਆਸਾਮ ਵੀ ਜਾ ਕੇ ਆਇਆ ਤੇ ਮੈਂ ਤਾਂ ਗੱਲ ਲੜਨਾ ਹੀ ਮੈਂ ਕਰਨਾ ਪੈਦਾ ਹੈ ਬੀਜੇਪੀਐਮ ਮੈਨੂੰ ਲੜਨਾ ਪੈਦਾ ਹੈ ਮੈਂ ਕੋਈ ਲੜਾਈ ਤੋਂ ਭੱਜਦਾ ਨਹੀਂ ਪਰ ਮੈਂ ਇੱਕ ਬੇਕਸਿਕ ਆਇਆ ਜੇ ਕਿਤੇ ਤੁਸੀਂ ਮੈਨੂੰ 13 ਬਾਹਾਂ ਹੋਰ ਦੇ ਦੋ ਪੰਜਾਬ ਚ ਜਿਹੜੀਆਂ ਮੁੱਠੀ ਬੜ ਕੇ ਇਸ ਤਰ੍ਹਾਂ ਦਾ ਜਿੰਦਾ ਜਿੰਦਾਬਾਦ ਦਾ ਨਾਰਾ ਬੜ ਕੇ ਪਾਰਟੀ ਪਾਰਲੀਮੈਂਟ ਚ ਐਡਾ ਜਦੋਂ ਗੂੰਜੇ ਤੇ 13 ਜ਼ਬਾਨਾਂ ਹੋਰ ਦੇ ਦੋ ਜਿਹੜੀਆਂ ਇਨਕਲਾਬ ਦੇ ਨਮਾ ਦਾ ਨਾਰਾ ਨਾਲ ਮਜਾ ਹੈ ਕੋਈ 1 ਰੁਪਏ ਦਾ ਹੱਕ ਵੀ ਪੰਜਾਬ ਦਾ ਰੋਕ ਕੇ ਤੁਹਾਡੇ ਸੈਂਟਰ ਜਿਹੜਾ ਮਨਸੀ ਸੈਂਟਰ ਹੋਵੇ रिपोर्टा आई दो, दो दौर दोटा पै गई लगभग पैगी जो भाषण चो झलक दिए हम हम कह लगे सफिर सरकार हम चार 400 पार का छता चार सौ पाल छा बेरा पाल भी हो चार सौ पारे ਖੰਨੂ ਮੈਂ ਬੱਸ ਦਿੰਦਾ ਮੇਰੇ ਬਸਤੀ ਦੰਦ ਨੇ ਮੇਨੇ ਕਈ ਵਾਰ ਗੱਲਾਂ ਜਿਹੜੀਆਂ ਸੱਚ ਹੋ ਜਾਂਦੀਆਂ ਨੇ ਐਸ ਵਾਰ 4 ਜੂਨ ਨੂੰ ਇਹ ਹੋ ਗਏਲੇ ਤੱਕ ਤੁਸੀਂ ਮਾਰ ਮਹਿਸੂਸ ਕਰੋਗੇ ਕਿ ਆਮ ਆਦਮੀ ਪਾਰਟੀ ਬਿਨਾ ਭਾਪ ਦੇ ਵਿੱਚ ਸਰਕਾਰ ਚੱਲ ਨਹੀਂ ਸਕਦੀ ਆਮ ਆਦਮੀ ਪਾਰਟੀ ਉਹ ਭਾਰਤ ਦੀ ਸੈਂਟਰ ਦੀ ਸਰਕਾਰ ਦਾ ਹਿੱਸਾ ਬਣੂਗੀ ਬੜੇ ਫਤਿਹ ਬਹੁਤ ਟਾਈਮ ਬਹੁਤ ਦੇਰ ਬਾਅਦ ਆਈ ਇਹਨਾਂ ਕੰਮ ਉਹ ਆਪਣੇ ਕੋਲੇ ਸਰਕਾਰ ਤੇ ਇਹ ਵੀ ਅਜੇ ਮਾਦਰ ਤੇ ਇਹ ਵੀ ਰਹੇ ਸਰਕਾਰ ਚ ਪਰ ਆਪਕੇ ਪਰਿਵਾਰ ਵਾਸਤੇ ਰਹੇ ਲੋਕਾਂ ਵਾਸਤੇ ਰਹੇ ਐ 20 ਰਹੇ ਕੋਈ ਸੁਣ ਕੋ ਮੈਂ ਵੀ ਉਹ ਲੋਥੀ ਹੁੰਦਾ ਸੀ ਉਹ ਐਥੇ ਤੇ ਛੱਟ ਉੱਥੇ ਨਹੀਂ ਲਾਇਆ ਕਰੇ ਪਰ ਅਮੀਰ ਵੀ ਨਹੀਂ ਦੇਖਾ ਕਰੇ ਸਭ ਤੋਂ ਘੱਟ ਸਵਾਲ ਕੀਤੇ ਸਭ ਤੋਂ ਘੱਟ ਹਾਰੀ ਹੈ ਮੈਂ ਉੱਥੇ ਹੁੰਦਾ ਸੀ ਉਹਨਾਂ ਤੋਂ ਸੁਣ ਕੇ ਭੇਜਿਆ ਉਹ ਵੀਰੋ ਇਹਨਾਂ ਨੂੰ ਪੈਣ ਲੈ ਕੁਝ ਨਹੀਂ ਲੈਣਾ ਜਿਹੜਾ ਕਹਿੰਦੇ ਜਿੰਨਾ ਸਿਰ मुख्यमंत्री नहीं बन रहे सरकार नहीं बनती चल अपने की लेना लोगों को तो ऐसी तो है जिथे मर्जी रखोगे उड़ा आर सुखी कभी में बचाओ जाता वो तो भी तो भी तो तो एक जीप के उतनी लो धुप लेते जन आदमी इस करके तो आगे फुल तो ने इ कोई मुल नहीं ਕੋਈ ਦੁਨੀਆ ਦੀ ਕਾਂਸੀ ਜਿਹੜਾ ਬੁੱਲੀ ਪਾਸਾ ਦਾ ਜਿਹੜਾ ਤੁਸੀਂ ਪਿਆਰ ਨਾਲ ਘੁੰਮ ਫਿਰ ਰਹੇ ਹੋ ਤੇ ਮੈਂ ਮੈਂ ਹਰ ਰੋਜ਼ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਗੱਡੀ ਖੜਾ ਕੇ ਪٹرول ਪੰਪ ਤੇ ਫੁੱਲਾਂ ਦੇ ਫੁੱਲਾਂ ਨੂੰ ਵਿੱਚੋਂ ਕੱਢ ਕੇ ਬੈਠਣ ਨੂੰ ਸਭ ਤੋਂ ਸਸਤੇ ਜਗ੍ਹਾ ਬਣਾਉਣਾ ਵੀਰੋ ਇਹ ਪਿਆਰ ਕਿੱਥੇ ਉਹੀ ਨਹੀਂ ਮਿਲਦਾ ਕਿੱਥੇ ਤਾਂ ਆ ਪਿਆਰ ਹੈ ਕਿ ਫੁੱਲ ਸਿੱਟੇ ਜਾ ਰਹੇ ਨੇ ਪੱਤ ਮੇਰੀ ਭਗਤਾਂ ਦੀਆਂ ਫੁੱਲਾਂ ਨਾਲ ਤੇ ਮਾਵਾ ਅਸ਼ੀਰਵਾਦ ਦਿੰਦੀਆਂ ਬਾਪੂ ਅਸ਼ੀਰਵਾਦ ਦਿੰਦੇ ਆ ਮੁੰਡੇ ਖੁੰਡੇ मोहेदे उत्ते हथ रख के सर्टिफिकेट कराने एक पास हाथ प्यार है एक पास अकाली कंग्रसी ने बीजेपी हाथ बुला के बाद चूंगलिया गिंग पुड़िया ने जो मै गए कह पैसे खाने मतलब है मतलब नहीं इस करके इस करके मेरे तो मतलब जफिया पड़ियां मेरे कोई प्रॉब्लम मैं मेरे न मेरे न कोई खतरा नहीं मैं थोड़ा अपना पोता मैं थोड़ा अपना भतीजा मैं थोड़ा अपना छोटा मोटा भाई हाँ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਹ ਗਲਤ ਫੈਸਲੇ ਜਿਹਨੇ ਆਮਦੇ ਪਾਰਟੀ ਨੂੰ ਖਤਮ ਕਰ ਦੰਗੇ ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ ਕੇਜਰੀਵਾਲ ਦਾ ਦਸਰ ਕਰ ਲੋਗੇ ਉਹਦੀ ਸੋਚ ਨੂੰ ਕਿ ਨਿਗਰਤਾ ਕਰ ਦੋਗੇ ਇਹ ਸੋਚ ਫੈਲ ਗਈ ਪੂਰੇ ਪੂਰੇ ਦੁਨੀਆ ਜੁਗਿਆ ਉਹ ਸੋਚ ਫੈਲ ਗਈ ਸੋ ਵੀਰੋ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜੂਗਾ ਆਉਣ ਵਾਲੇ ਦਿਨਾਂ ਵਿੱਚ ਕਿ ਕਿੰਨੇ ਨੰਬਰ ਤੇ ਆਪਣਾ ਬਟਨ ਹੈ ਕਿੰਨੇ ਨੰਬਰ ਤੇ ਆਪਣਾ ਬਟਨ ਆ ਬਟਨ ਦਬਕੇ ਝਾੜੂ ਵਾਲਾ ਬਟਨ ਦਬਕੇ ਤੁਸੀਂ ਸਫਾਈ ਕਰਨੀ ਹੈ ਬਹੁਤ ਚਿਰ ਹੋ ਗਿਆ ਹੁਣ ਇਹ ਤੋਂ ਪਹਿਲਾਂ ਆਪਾਂ ਜਿਹੜੀਆਂ ਭੇਜਦੇ ਰਹੇ ਹਾਂ ਉਹਨਾਂ ਨੇ ਕੋਈ ਆਵਾਜ਼ ਠਾਈ ਨਹੀਂ ਸਰਾਬੀ ਜਿਲ੍ਹਾ ਸਾਰੀ ਹੱਥ ਲੱਗਦੀ ਹੈ ਬਹੁਤ ਸਾਰੀਆਂ ਦਿੱਕਤਾਂ ਨੇ ਪੰਜਾਬ ਸਰਕਾਰ ਪਹਿਲੀ ਹੈਗੀ ਆਪਣੇ ਕੋਲੇ ਤੇ ਜੇ ਇੱਥੋਂ ਸ਼ਕਤੀ ਸੈਂਟਰ ਵਾਲੀ ਨੂੰ ਮਿਲ ਗਈ ਮੈਂ ਕਹਿੰਦਾ ਜੀ ਫਿਰ ਤੁਸੀਂ ਦੇਖੋ ਸਿੰਖਰ ਤਿੰਨ ਸਾਲ ਦੇ ਵਿੱਚ ਕਿਵੇਂ ਨਕਸ਼ੇ ਬਦਲਦੇ ਨੇ ਤਿੰਨ ਸਾਲ ਤੋਂ ਆਪਣੀ ਇਸੇ ਸਰਕਾਰ ਦੇ ਪਹਿਲੇ ਤੂੰ ਬਾਦ ਨਹੀਂ ਆਵਾਂਗੇ ਉਸ ਤੋਂ ਬਾਦ ਨਹੀਂ ਆਵਾਂਗੇ ਆਪਾਂ ਕਿੱਥੇ ਜਾਣਾ ਹੈ ਆਪਾਂ ਇੱਥੇ ਰਹਿਣਾ ਹੈ ਜੇ ਲੋਕਾਂ ਦਾ ਰਾਜ ਦੇਣਾ ਹੈ ਬੇਸ਼ੱਕ ਮੈਂ ਤੁਹਾਡੇ ਕੋਲ ਆਇਆ ਇਹ ਕਹਿਣ ਵਾਸਤੇ ਕਿ ਇਹਨਾਂ ਤੋਂ ਮਰਨ ਇਹਨਾਂ ਕੋਲ ਪੈਸੇ ਬਹੁਤ ਬਹੁਤ ਪੈਸੇ ਦੇਣ ਆਉਣਗੇ ਇਹ ਪੈਸੇ ਦੇਣ ਆਉਣਗੇ ਮੈਂ ਫਰੋਜ਼ਪੁਰ ਦੀ ਬੇਨਤੀ ਕਰਨਾ ਹੈ ਜੇ ਪੈਸੇ ਦੇਣਾ ਹੈ ਤਾਂ ਕਿਰਪਾ ਕਰਕੇ ਜਵਾਬ ਨਾ ਦਿਓ ਮਨਾ ਨਾ ਕਰੋ ਮੈਂ ਸੁਮੇਕਾ ਆਈ ਕਰੀ ਮੋੜੀ ਜੀ ਇਹ ਥੋੜੀ ਨੇ ਨਾਲ ਕਿ ਨਰਮਾ ਵੀ ਕਿਹਾ ਥੋੜੀ ਨੇ ਪੈਸੇ ਹੈ ਤੇ ਹੀ ਤਾਂ ਨੋਟ ਵੀ ਪਛਾਣ ਲਓਗੇ ਇਹ ਤਾਂ ਉਹੀ ਨੋਟ ਆ ਓਏ ਫੂਲ ਦੇ ਤੇ ਹਰਜੀ ਜੀ ਲਿਖੀ ਹੋਈ ਕਿਹੜੀ ਦਰਵਾਜ਼ਾ ਤੇ ਕੈਸ ਜਗਨਾ ਜੀ ਇਨਾ ਕੋਈ ਨਹੀਂ ਮਹਾਰਾਜ ਆ ਗਏ ਤਾਂ ਵੀਰੋ ਮੈਂ ਕਹਿੰਦਾ ਇੱਕ ਦੋ ਪैसे ਦੇ ਨਾਲ ਪੈਸੇ ਫੜ ਕੇ ਕਹਦੇ ਹੋ ਵੀ ਹਾਂ ਤੇ ਇੱਕ ਦੋ ਨੂੰ ਉਹਦੇ ਉੱਤੇ ਢਾ ਕੇ ਘੜੂ ਵਾਲਾ ਬੰਦੰਦ ਕਰਦੇ ਹੋ ਵੀ ਹਾਂ ਜਿਹੜੇ ਜਿਹੜੇ ਸੰਗਤੋਂ ਤੁਹਾਡੀ ਮਾਰ ਤੋਂ ਬਾਕੀ ਨੂੰ ਮਾਰ ਆ। ਉਹ ਤੁਹਾਡੀ ਦਾ ਨਾ ਕਰੀ। ਬਹੁਤ ਸੰਗਤ ਦਾ ਨਾ ਕਰਾ। ਬਹੁਤ ਸੰਗਤ ਦਾ ਨਾ ਕਰਾ। ਆਪ ਬੰਦੋ ਆਪ ਵਲੰਟੀਅਰ ਆਪ ਲੀਡਰ ਆਪ ਕੇ ਨਿਵਾਰ ਬਣੋ ਤੁਸੀਂ ਥੱਲੇ ਵਾਲਾ ਕੰਮ ਸੰਭਲੋ ਮੈਂ ਹੁਣ ਫੇਰ ਵੀ ਆਉਂਗਾ ਦੁਬਾਰੇ ਆਉਂਗਾ ਕਈ ਵਾਰੀ ਆਉਂਗਾ ਜਦੋਂ ਬਲਾਕੇ ਮੈਂ ਆਉਂਗਾ ਤੇ ਹੁਣ ਪਿੰਡਾਂ ਚ ਰੋਡ ਸ਼ੋਅ ਪੱੜਨਾ ਹੈ ਕਿਹੜੇ ਕਿਹੜੇ ਪਿੰਡਾਂ ਨੂੰ ਲੈ ਕੇ ਜਾਣਾ ਹੈ ਉਸ ਤੇ ਕਿੱਥੇ ਲਾਉਣੇ ਨੇ ਆਪਾਂ ਨੇ ਬੂਥ ਤੇ ਕੌਣ ਬਿਠਾਉਣਾ ਹੈ ਅੰਦਰ ਬਾਹਰ ਬੂਥ ਕੌਣ ਲਾਊਗਾ ਤੇ ਇਹ ਤੁਸੀਂ ਥੱਲੇ ਵਾਲਾ ਕੰਮ ਸੰਭਾਲ ਲਿਓ ਉੱਪਰ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰਿਆਂ ਦੀ ਕਬੱਡੀ ਪਾ ਰੱਖੀ ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਆਉਂਗਾ ਉਹ ਬਾਤ ਹੈ ਉਹ ਪਤਾ ਲੱਗ ਗਿਆ ਬਾਬਾ ਸਾਹਿਬ ਦੀ ਦੱਬੀ ਸਾਹਿਬ ਦੀ ਫੋਟੋ ਇਹਨਾਂ ਨੇ ਸੰਧਾਨ ਲਿਖਿਆ ਇਹਨਾਂ ਨੇ ਇਹਨਾਂ ਦਾ ਲਿਖਿਆ ਸੰਧਾਨ ਖਟਰੇਸ਼ ਕਿਉਂਕਿ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਆ ਸਾਨੂੰ 370 ਸੀਟਾਂ ਦੇ ਦੋ ਸਾਨੂੰ 400 ਦੇ ਦੋ ਅਸੀਂ ਅਸੀਂ ਨੇ ਸੰਧਾਨ ਮੰਨਾਂਗੇ ਬਾਬਾ ਸਾਹਿਬ ਬਹੁਤ ਗਰੀਬੀ ਤੋਂ ਉੱਠੇ ਸੀਗੇ ਬੰਦੇ ਔਰ ਇੰਨੀ ਪੜ੍ਹਾਈ ਕੀਤੀ ਤੁਸੀਂ ਹਾਂ ਰਹਿ ਰਹੇ ਹੋ ਤੇ ਔਰ ਇਹਨਾਂ ਨੇ ਗੱਲ ਕਹੀ ਹੋਈ ਹੈ ਕਿ ਜਿਹੜੀ ਪੜ੍ਹਾਈ ਐ ਜਿਹੜੀ ਵਿੱਦਿਆ ਐ ਉਹ شیرਨੀ ਦੇ ਦੁੱਧ ਵਰਗੀ ਐ ਜਿਹੜਾ ਉਹਨੂੰ ਪਿਊਗਾ ਉਹ ਘਰຊੂ ਵੀ ਦਰਜੂਗਾ ਦਹਾਰੋਂ ਵੇ ਦਰਜੂਗਾ ਬੋਲੇ ਸਰ ਕੇ ਮੈਂ ਤਾਂ ਜਦੋਂ ਸਰਕਾਰ ਬਣੀ ਅਸੀਂ ਪਹਿਲੇ ਹੀ ਹੁਕਮ ਜਾਰੀ ਕੀਤਾ ਜਦੋਂ ਤਾਂ ਸਿੰਘਾ ਨੇ ਪਿੰਡ ਖੜਗੜਾ ਤੋਂ ਲੈ ਸਭ ਤੋਂ ਪਹਿਲੀ ਉਹਨੂੰ ਪਹਿਲੇ ਹੁਕਮ ਜਾਰੀ ਕੀਤਾ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁਕਮਲ ਤਰੀਕੀ ਫੋਟੋ ਲੱਗੂਗੀ ਤੇ ਇਹ ਆਜਾ ਫਾਨੇ ਸੈਕਟਰ ਮਾ ਬਸਾਂ ਦੇਖ ਤਾਂ ਫੋਟੋਗ੍ਰਾਫੀ ਨੂੰ ਖਿੱਚ ਲੇ ਫੋਟੋ ਨੂੰ ਕਿਸ਼ਕਾ ਲਾ ਸੋਸ਼ੀਤਾ ਅਗਾਂ ਗੱਡੀ ਸੋਸ਼ੀਤਾ ਤੁਹਾਡੇ ਨੂੰ ਮੰਨਣ ਵਾਲੇ ਬੰਦੇ ਆ ਪਰ ਮੈਨੂੰ ਹੋਰ ਇੱਕ ਯਕੀਨ ਦਿਵਾ ਦਿਓ ਕਿ ਤੁਸੀਂ 1 ਜੂਨ ਨੂੰ ਜਿਹੜਾ ਤੁਸੀਂ ਇਤਲਾਅ ਜਮਾ ਲੈ ਕੇ ਆ ਰਹੇ ਹੋ ਉਹਦੇ ਵਿੱਚ ਫਰੋਜ਼ ਪੁਰਖ ਹੋਗੇ ਇਹ ਤਾਂ ਡਰ ਗਿਆ ਹੋਣੇ ਬੰਦਾ ਲੈ ਗਿਆ ਸਵਾਰ ਲੜਦਾ ਨਹੀਂ ਇਹ ਜੀਬੜਾ ਬੈਠੇ ਇਹ ਤਾਂ ਡਰ ਗਿਆ ਸੋ ਇਹ ਕੰਦੇ ਕੰਪੀਰ ਇਹ ਹੁਣ ਕੀ ਹੈ ਹੁਣ ਇੱਕ ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾਓਗੇ ਤਾਂ ਮੇਨੂੰ ਉਮੀਦ ਮੈਂ ਇਹ ਰੱਖਾਂ 4 ਜੂਨ ਨੂੰ ਕਿ ਜਦੋਂ ਰੁਝਾਨ ਹੋਣਾ ਸ਼ੁਰੂ ਹੋ ਜਾਣਾ ਉਹਨਾਂ ਦਾ ਰੁਝਾਨ ਫੇਰ ਹੀ ਹੋ ਗਿਆ ਤੇ ਫਿਰੋਜ਼ਪੁਰ ਤੋਂ ਵਿਆਹ ਨਾਲ ਪਾਰਟੀ ਪਾਈ ਭਾਈ ਭਾਈ ਬਹੁਤ ਨਾ ਅੱਗੇ ਹੈ ਤੁਹਾਡੇ ਮੂਹਰੇ ਚੌਕ ਸੰਕਰ 2 ਲੱਖ ਜੋ ਬੋੜੇ ਨਾਲ ਮਿਲਦਾ ਕਿੰਨਾ ਆਉਂਦਾ ਇਹ ਤੇ ਨਹੀਂ ਜਾਂਦਾ ਮੈਂ ਠੀਂ ਰਹਿਣਾ ਅੱਜ ਬਾਗੇ ਜਾਊਂਗਾ ਕੱਲ ਨੂੰ ਬੰਨਾਂਗੇ ਰੈਲੀ ਐ ਫਿਰ ਹਿਧਾਵੇ ਰੋਡ ਸ਼ੋਹ ਹੈ ਤੁਸੀਂ ਦੇਖਦੇ ਰਹੋਗੇ ਮਿਹਨਤ ਪਰ ਫੱਪਾ ਕੋਈ ਕੰਮ ਨਹੀਂ ਛੱਡੀ ਲੋਕੇ ਮਾਲੀ ਦਾ ਕੰਮ ਪਾਣੀ ਪੋਣਾ ਫਲ ਫਲ ਮਸਤ ਆਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਭ ਜਾਂ ਅਲਾਭ ਮਾਲਕ ਪਾਈ ਲੋਕ ਨੇ ਲੋਕ ਸੰਸਰ ਦੇ ਲੋਕ ਨੇ ਬਹੁਤ ਬਹੁਤ ਚੱਲ ਜਾਗਾ ਜੀ ਬੋਲੋ ਹਰ ਸਪੋਰਟ ਚਾਕੇ ਦੋ ਨਾਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ ਇਨਕਲਾਬ ਅੱਜ ਠੀਕ ਤੇ ਸੁਖਬੀਰ ਬਾਲ ਦੇ ਬੰਦੇ ਜੀ ਆਏ ਹੋਣਗੇ ਵਿੱਚ ਥੋੜਾ ਜਿਹਾ ਖੁਲ ਹੋ ਸਕਦਾ ਹੈ ਇਹ ਇਨਕਲਾਬ ਇਨਕਲਾਬ ਜਿੰਦਾਬਾਦ ਹੋਰੇ ਇਨਕਲਾਬ ਜਿੰਦਾਬਾਦ ਅਸੀਂ ਜੀ ਪ੍ਰਧਾਨ ਸਾਹਿਬ ਨਾਲ ਵਾਦ ਕਰਨੇ ਦੇ ਖਾਰੇ ਸਾਰੇ ਹੀ ਥੋੜਾ ਬਾਤੀਆਂ ਦਾ ਸਾਰਾ ਹੀ ਥੋੜਾ ਦੇ ਇਹਨਾਂ ਨੇ ਸੱਭਾਂ ਗਰਮਨ ਸਾਬਾ ਜਿੰਨਾ ਨੇ ਅੱਜ ਇਸ ਰੋਡ ਸਾਧ ਨੂੰ ਇੱਕ ਬੜਾ ਵੱਡਾ ਰੂਪ ਦੇ ਕੇ ਕਿੱਥੋਂ ਤੱਕ ਲੋਕਾਂ ਨੂੰ ਬਚਾਇਆ ਤੇ ਬਹੁਤ ਹੀ ਤਰਮਾਦ ਆਮ ਆਦਮੀ ਪਾਰਟੀ ਦੇ ਜਿਹੜੇ ਮੱਕੜ ਕਹੇ ਜਾਂਦੇ ਨੇ ਉਹਨਾਂ ਦਾ ਜਿਹੜੇ ਇੱਥੇ ਅੱਜ ਪਹੁੰਚ ਕੇ ਸਰਦਾਰ ਕਬਨ ਸਿੰਘ ਜੀ ਮਾਨ ਦੇ ਆਵਾਜ਼ ਤੇ ਤਾਰੇ ਗਏ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਂ ਨਾਮ ਤੁਹਾਡਾ ਵਜਵਾਇਆ ਤੁਹਾਨੂੰ ਕਿਉਂ ਨਾ ਇਹ ਸਿਲੇਕਸ਼ਰ ਤੋਂ ਕਾਮਯਾਬ ਹੋ ਕੇ ਥੋੜੇ ਪਾਏ ਹੈ ਹਰੇਕ ਪੂਰਨ ਤੇ ਜਮੂਗਾ ਹਰ ਭਗਤ ਕਰਦਾ ਔਰ ਵਾਦਾ ਕਰਦਾ ਕਿ ਮੈਂ ਹਰੇਕ ਕੰਮ ਤੇ ਪਹਿਰਾ ਦੇ ਕੇ ਬਾਦ ਰੇਲੀਆਂ ਦੀ ਜਿਹੜੀਆਂ ਸਮੱਸਿਆ ਹੈ ਸ਼ਹਿਰਾਂ ਦੀਆਂ ਜਿਹੜੀਆਂ ਸਮੱਸਿਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪਾਰਲੀਮੈਂਟ ਦੇ ਵਿੱਚ ਠਾ ਕੇ ਮਾਨ ਸਾਹਿਬ ਦੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਬਸ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਪਾਰਲੀਮੈਂਟ ਚ ਮੈਨੂੰ ਬੋਲਣਾ ਹੁੰਦਾ ਮੈਂ ਬੋਲਿਆ ਸੀ ਤੂੰ ਤੁਸੀਂ ਮੈਨੂੰ ਭੇਜਿਆ ਸੀ ਮੈਨੂੰ ਤੋਂ ਜਦੋਂ ਮੈਂ ਉੱਠਦਾ ਸੀਗਾ ਤਾਂ ਡਾਜ ਜਾਂਦੇ ਸੀ ਵੀ ਪੀਲੀ ਪੱਗ ਵਾਲੇ ਵੀ ਤਾਂ ਕਹਿਣਗੇ ਤੋਂ ਨਹੀਂ ਨਹੀਂ ਚੱਲਣ ਨਹੀਂ ਦੇਣੀ। ਤੋਂ ਮੈਂ ਤਾਂ ਰੋੜਾ ਪੋੜਾ ਸੀ ਪਿਛਾਰ ਦੇ ਆਕਾ ਵਾਸਤੇ ਇਸ ਸਦਕੇ ਮੈਨੂੰ ਪਤਾ ਆ ਵੀ ਕਿਵੇਂ ਉੱਥੇ ਗੱਲ ਕਰੀ ਦੀ ਐ ਤੁਸੀਂ ਦਾਕਾ ਬਰਾਣ ਜੀ ਨੂੰ ਉੱਥੇ ਭੇਜੋ ਬੋਲਣ ਵਾਲੇ ਪਾਸਵਰਡ ਸਾਰੇ ਮੈਂ ਆਪ ਦੇ ਹੁੰਦਾ ਵੀ ਆਏ ਬੋਲਦਾ ਹੁੰਦਾ ਤੁਸੀਂ ਦੇਖਦੇ ਜਾਇਓ ਫਰੋਜ਼ਪੁਰ ਵਾਸਤੇ ਨਹੀਂ ਪੂਰੇ ਪੰਜਾਬ ਵਾਸਤੇ 1 1 ਰੁਪਈਆ ਜਿਹੜਾ ਪੰਜਾਬ ਦੇ ਹੱਕ ਦਾ ਚਾਹੇ ਜੀਐਸਟੀ ਦਾ ਚਾਹੇ ਐਮਐਸਐਮ ਦਾ ਚਾਹੇ ਰੂਰਲ ਡਿਵੈਲਪਮੈਂਟ ਫੰਡ ਹੈ 1 1 ਰੁਪਈਆ ਇੱਥੇ ਲੈ ਕੇ ਆਵਾਂਗੇ ਤੇ ਲੋਕਾਂ ਤੇ ਦਵਾਂਗੇ ਬਹੁਤ ਬਹੁਤ ਤੁਹਾਡਾ ਧੰਨਵਾਦ ਇੱਕ ਵਾਰੀ ਫੇਰ ਇੱਕ ਵਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਰਾਮ ਨਾਲ ਜਾਇਓ ਦੇਖੋ ਮਾਵਾ ਪੈਣਾ ਨੇ ਛੋਟੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਆਰਾਮ ਨਾਲ ਜਾਇਓ ਮੈਂ ਮੈਂ ਅੱਗੇ ਫੇਰ ਆਉਂਗਾ ਲੋਕੋ ਨੂੰ ਅਕਸਰ ਕਹਿਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे लेकिन ਇਸ ਨੇ ਕਿਹਾ ਹੈ मिलते रहे तो जिंदा रहेंगे मिलते रहेंगे